ਅੱਜ ਅਸੀਂ ਸਿੱਖ ਇਤਿਹਾਸ ਦੀ ਇੱਕ ਪ੍ਰੇਰਨਾਦਾਇਕ ਅਤੇ ਡੂੰਘੀ ਮਾਨਸਿਕਤਾ ਵਾਲੀ ਕਹਾਣੀ ਸਾਂਝੀ ਕਰਨ ਜਾ ਰਹੇ ਹਾਂ। ਭਾਈ Bhudhu shah ਜੀ ਦੀ ਇਹ ਕਹਾਣੀ ਨਿਮਰਤਾ, ਦਇਆ ਅਤੇ ਸੇਵਾ ਦਾ ਸੱਚਾ ਪ੍ਰਤੀਕ ਹੈ। ਇਹ ਕਹਾਣੀ ਸਾਨੂੰ ਇੱਕ ਅਜਿਹੇ ਵਿਅਕਤੀ ਦੇ ਜੀਵਨ ਦੇ ਨਾਲ ਜੋੜਦੀ ਹੈ ਜਿਸ ਨੇ ਸ੍ਰੀ guru arjan dev ji ਤੋਂ ਇਹ ਸਿੱਖਿਆ ਕਿ ਅਹੰਕਾਰ ਰਹਿਤ ਜ਼ਿੰਦਗੀ ਅਤੇ ਅਸਲ sikhi ਦਾ ਕੀ ਮਤਲਬ ਹੈ। ਇਸ ਕਹਾਣੀ ਵਿੱਚ ਸਾਨੂੰ ਇੱਕ ਮਹੱਤਵਪੂਰਨ ਸਬਕ ਵੀ ਮਿਲਦਾ ਹੈ। ਇਹ ਸਾਨੂੰ ਸਿਖਾਉਂਦੀ ਹੈ ਕਿ ਸੱਚੀ ਸੇਵਾ, ਦਇਆ ਅਤੇ ਹਰੇਕ ਜੀਵ ਨੂੰ ਇੱਜ਼ਤ ਦੇਣਾ ਕਿੰਨਾ ਜ਼ਰੂਰੀ ਹੈ। ਤਾਂ ਫਿਰ ਚਲੋ ਭਾਈ Bhudhu shah ਜੀ ਦੇ ਜੀਵਨ ਅਤੇ ਉਹਨਾਂ ਦੇ ਸ੍ਰੀ guru arjan dev ji ਦੇ ਨਾਲ ਸੰਬੰਧ ਦੀ ਗਹਿਰਾਈ ਨੂੰ ਜਾਣਨ ਲਈ ਅੱਗੇ ਵਧੀਏ। ਜਹਾਂਗੀਰ ਦੇ ਰਾਜ ਦੇ ਸਮੇਂ ਇੱਕ ਬਹੁਤ ਹੀ ਮਸ਼ਹੂਰ ਇੱਟਾਂ ਦਾ ਵਪਾਰੀ ਸੀ, ਜਿਸ ਦਾ ਨਾਮ ਸਾਧੂ ਸੀ। ਉਸ ਦੀ ਮੌਤ ਤੋਂ ਬਾਅਦ ਉਸ ਦੇ ਪੁੱਤਰ ਭਾਈ Bhudhu shah ਜੀ ਨੇ ਉਹਨਾਂ ਦਾ ਕਾਰੋਬਾਰ ਸੰਭਾਲਿਆ। ਭਾਈ Bhudhu shah ਜੀ ਇੱਟਾਂ ਬਣਾਉਣ ਅਤੇ ਵੇਚਣ ਵਿੱਚ ਬਹੁਤ ਮਾਹਿਰ ਸਨ। ਉਹ ਮਜ਼ਦੂਰਾਂ ਤੋਂ ਇੱਟਾਂ ਬਣਵਾ ਕੇ ਉਹਨਾਂ ਨੂੰ ਅੱਗੇ ਵੇਚਦੇ ਸਨ। ਉਹਨਾਂ ਦਾ ਕਾਰੋਬਾਰ ਇਸ ਹੱਦ ਤੱਕ ਵੱਡਾ ਸੀ ਕਿ ਸਰਕਾਰ ਵੀ ਉਹਨਾਂ ਤੋਂ ਇੱਟਾਂ ਖਰੀਦਦੀ ਸੀ। ਪਰ ਜਿਹੜੀ ਗੱਲ ਭਾਈ Bhudhu shah ਜੀ ਨੂੰ ਖਾਸ ਬਣਾਉਂਦੀ ਸੀ, ਉਹ ਸੀ ਉਹਨਾਂ ਦੀ guru arjan dev ji ਦੇ ਪ੍ਰਤੀ ਲਗਨ। ਭਾਈ Bhudhu shah ਬਹੁਤ ਹੀ ਸ਼ਰਧਾਲੂ ਸਿੱਖ ਸੀ ਅਤੇ guru arjan dev ji ਦੇ ਨਾਲ ਉਹਨਾਂ ਦਾ ਲਗਾਵ ਬੜਾ ਗਹਿਰਾ ਸੀ। ਉਹਨਾਂ ਦੀ ਕਹਾਣੀ ਇਹ ਦਰਸਾਉਂਦੀ ਹੈ ਕਿ ਸੱਚੀ ਅਰਦਾਸ ਅਤੇ ਨਿਮਰਤਾ ਮਨੁੱਖ ਦੀ ਜ਼ਿੰਦਗੀ ਨੂੰ ਕਿਵੇਂ ਬਦਲ ਸਕਦੇ ਹਨ। ਭਾਈ Bhudhu shah ਜੀ ਨੇ ਪਹਿਲੀ ਵਾਰ ਲਾਹੌਰ ਵਿੱਚ guru arjan dev ji ਦੇ ਨਾਲ ਮੁਲਾਕਾਤ ਕੀਤੀ। ਗੁਰੂ ਸਾਹਿਬ ਦੇ Kirtan ਅਤੇ ਬਾਣੀ ਨੇ ਉਸ ਦੇ ਮਨ ਨੂੰ ਬੜੇ ਗਹਿਰੇ ਤੌਰ ਉੱਤੇ ਪ੍ਰਭਾਵਿਤ ਕੀਤਾ ਅਤੇ ਇਸ ਤੋਂ ਬਾਅਦ ਭਾਈ Bhudhu shah ਜੀ ਨੇ ਰੋਜ਼ਾਨਾ ਲਾਹੌਰ ਦੀ ਚੂਨਾ ਮੰਡੀ ਵਿੱਚ ਗੁਰੂ ਦੇ ਦਰਬਾਰ ਵਿੱਚ ਹਾਜ਼ਰੀ ਲਗਾਉਣੀ ਸ਼ੁਰੂ ਕਰ ਦਿੱਤੀ ਅਤੇ ਉਹ ਗੁਰੂ ਜੀ ਦੇ ਸੱਚੇ ਸਿੱਖ ਬਣ ਗਏ। guru arjan dev ji ਦੋ ਸਾਲ ਤੋਂ ਜ਼ਿਆਦਾ ਦਾ ਸਮਾਂ ਲਾਹੌਰ ਵਿੱਚ ਹੀ ਰਹੇ, ਜਦੋਂ ਉਹਨਾਂ ਨੂੰ ਕਿਸੇ ਰਿਸ਼ਤੇਦਾਰ ਦੇ ਵਿਆਹ ਵਿੱਚ ਸ਼ਾਮਿਲ ਹੋਣ ਲਈ ਚੌਥੇ ਗੁਰੂ ਸ੍ਰੀ ਗੁਰੂ ਰਾਮਦਾਸ ਜੀ ਨੇ ਲਾਹੌਰ ਭੇਜਿਆ ਸੀ। ਜੇ ਤੁਸੀਂ guru arjan dev ji ਦੇ ਜੀਵਨ ਨੂੰ ਪੂਰੇ ਵਿਸਥਾਰ ਨਾਲ ਜਾਣਨਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਦੀ ਦੂਸਰੀ ਵੀਡੀਓ ਤੋਂ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਉਸ ਦਾ ਲਿੰਕ ਅਸੀਂ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੋਇਆ ਹੈ।
ਇੱਕ ਦਿਨ ਭਾਈ Bhudhu shah ਜੀ ਨੇ guru Arjan Dev ji ਅਤੇ ਸਿੱਖ ਸੰਗਤ ਨੂੰ ਆਪਣੇ ਘਰ ਲੰਗਰ ਉੱਤੇ ਬੁਲਾਇਆ। ਉਸਨੇ ਸ਼ਰਧਾ ਦੇ ਨਾਲ ਇਹ ਕਿਹਾ ਕਿ ਉਸ ਦੇ ਨਵੇਂ ਪਾਏ ਆਵਿਆਂ ਦੀਆਂ ਸਾਰੀਆਂ ਇੱਟਾਂ ਚੰਗੀ ਤਰ੍ਹਾਂ ਪੱਕ ਜਾਣ। ਸਿੱਖ ਸੰਗਤ ਜਦੋਂ ਭੋਜਨ ਛਕ ਰਹੀ ਸੀ ਤਾਂ ਉਸ ਵੇਲੇ ਭਾਈ ਲੱਪੂ ਪਟੋਲੀਆ, ਜਿਹੜਾ bhai kamliya ਕਰਕੇ ਪ੍ਰਸਿੱਧ ਸੀ, Bhudhu shah ਜੀ ਦੇ ਘਰ ਅੱਗੇ ਪਹੁੰਚਿਆ, ਜਿੱਥੇ ਸੰਗਤਾਂ ਨੂੰ ਭੋਜਨ ਵਰਤਾਇਆ ਜਾ ਰਿਹਾ ਸੀ। Bhai kamliya ਭੁੱਖੇ ਸਨ ਅਤੇ ਉਹ ਖਾਣਾ ਮੰਗਣ ਲਈ ਸੇਵਾਦਾਰਾਂ ਦੇ ਕੋਲ ਗਏ, ਪਰ ਜਦੋਂ ਸੇਵਾਦਾਰਾਂ ਨੇ ਉਹਨਾਂ ਦੇ ਪਾਟੇ ਹੋਏ ਕੱਪੜੇ ਦੇਖੇ ਤਾਂ ਸੇਵਾਦਾਰਾਂ ਨੇ ਦਰਵਾਜ਼ਾ ਬੰਦ ਕਰ ਦਿੱਤਾ ਅਤੇ ਉਹਨਾਂ ਨੂੰ ਅੰਦਰ ਜਾਣ ਤੋਂ ਰੋਕ ਦਿੱਤਾ। ਸੇਵਾਦਾਰ ਨੇ ਕਿਹਾ, ਤੂੰ ਦੇਰੀ ਨਾਲ ਆਇਆ ਹੈ, ਭੋਜਨ ਖਤਮ ਹੋ ਗਿਆ ਹੈ। ਪਰ bhai kamliya ਦਰਵਾਜ਼ੇ ਦੇ ਬਾਹਰ ਹੀ ਖੜ੍ਹੇ ਹੋ ਗਏ। ਪਰ ਜਦੋਂ ਭੋਜਨ ਖਤਮ ਹੋ ਗਿਆ ਤਾਂ ਭਾਈ Bhudhu shah ਜੀ ਨੇ guru Arjan Dev ji ਦੇ ਸਾਹਮਣੇ ਆਪਣੀ ਅਰਦਾਸ ਕੀਤੀ। ਉਸਨੇ ਕਿਹਾ, ਮੇਰੇ ਮਨ ਦੀ ਇਹ ਭਾਵਨਾ ਹੈ ਕਿ ਇਸ ਵਾਰ ਮੇਰੇ ਆਵੇ ਦੀਆਂ ਸਾਰੀਆਂ ਇੱਟਾਂ ਵਧੀਆ ਪੱਕਣ ਅਤੇ ਮੈਨੂੰ ਵੇਚਣ ਉੱਪਰ ਚੰਗੇ ਪੈਸੇ ਮਿਲਣ। ਗੁਰੂ ਸਾਹਿਬ ਦੇ ਕਹਿਣ ਉੱਤੇ ਇੱਕ ਸਿੱਖ ਨੇ ਅਰਦਾਸ ਸ਼ੁਰੂ ਕੀਤੀ। ਅਰਦਾਸ ਕਰਨ ਵਾਲੇ ਸਿੱਖ ਨੇ ਅਰਦਾਸ ਕਰਦੇ ਹੋਏ ਜਦੋਂ ਇਹ ਕਿਹਾ ਕਿ ਭਾਈ Bhudhu shah ਦੇ ਆਵੇ ਦੀਆਂ ਸਾਰੀਆਂ ਇੱਟਾਂ ਪੱਕ ਜਾਣ, ਤਾਂ ਉਸ ਸਮੇਂ ਬਾਹਰ ਤੋਂ ਭਾਈ ਕਮਲੀਏ ਦੀ ਆਵਾਜ਼ ਆਈ, ਇਹ ਇੱਟਾਂ ਕੱਚੀਆਂ ਹੀ ਰਹਿਣਗੀਆਂ, ਕਿਉਂਕਿ Bhudhu shah ਦੇ ਆਦਮੀਆਂ ਨੇ ਮੈਨੂੰ ਭੁੱਖੇ ਨੂੰ ਕੁਝ ਵੀ ਖਾਣ ਲਈ ਨਹੀਂ ਦਿੱਤਾ। ਜਦੋਂ ਮੈਂ ਸੇਵਾਦਾਰਾਂ ਪਾਸੋਂ ਭੋਜਨ ਮੰਗਿਆ ਤਾਂ ਉਹਨਾਂ ਨੇ ਜਵਾਬ ਦਿੱਤਾ ਅਤੇ ਕਿਹਾ ਕਿ ਭੋਜਨ ਵਰਤ ਚੁੱਕਿਆ ਹੈ। Guru Arjan Dev ji ਨੇ ਜਵਾਬ ਦਿੱਤਾ ਕਿ bhai kamliya ji ਦੇ ਕਹਿਣ ਅਨੁਸਾਰ ਤੇਰੀਆਂ ਇੱਟਾਂ ਕੱਚੀਆਂ ਹੀ ਰਹਿਣਗੀਆਂ। ਤੇਰੇ ਸੇਵਕਾਂ ਨੇ ਇੱਕ ਭੁੱਖੇ ਨੂੰ ਖਾਣਾ ਨਹੀਂ ਦਿੱਤਾ। ਉਸ ਦਾ ਕਿਹਾ ਬਿਰਥਾ ਨਹੀਂ ਜਾ ਸਕਦਾ, ਪਰ ਸਿੱਖ ਸੰਗਤ ਦੀ ਅਰਦਾਸ ਵੀ ਵਿਅਰਥ ਨਹੀਂ ਜਾਏਗੀ। ਇਸ ਲਈ ਤੇਰੀਆਂ ਕੱਚੀਆਂ ਇੱਟਾਂ ਵੀ ਪੱਕੀਆਂ ਇੱਟਾਂ ਦੇ ਭਾਅ ਹੀ ਵਿਕ ਜਾਣਗੀਆਂ। ਉਸ ਸਾਲ ਬਹੁਤ ਬਾਰਿਸ਼ ਹੋਈ ਅਤੇ ਲੋਕਾਂ ਦੇ ਘਰਾਂ ਦੀਆਂ ਛੱਤਾਂ ਟੁੱਟ ਗਈਆਂ। ਕਿਲ੍ਹੇ ਦੀ ਕੰਧ ਵੀ ਡਿੱਗ ਗਈ। ਸੂਬੇਦਾਰ ਨੂੰ ਕਿਲ੍ਹੇ ਦੀ ਕੰਧ ਬਣਾਉਣ ਲਈ ਇੱਟਾਂ ਦੀ ਜ਼ਰੂਰਤ ਸੀ, ਪਰ ਜ਼ਿਆਦਾ ਬਾਰਿਸ਼ ਦੇ ਕਾਰਨ ਉਸ ਨੂੰ ਇੱਟਾਂ ਮਿਲਣੀਆਂ ਬਹੁਤ ਮੁਸ਼ਕਲ ਹੋ ਗਈਆਂ। ਆਖਿਰਕਾਰ ਉਸਨੇ ਭਾਈ Bhudhu shah ਜੀ ਤੋਂ ਕੱਚੀਆਂ ਇੱਟਾਂ ਪੱਕੀਆਂ ਇੱਟਾਂ ਦੀ ਕੀਮਤ ਉੱਤੇ ਖਰੀਦ ਲਈਆਂ ਅਤੇ ਆਪਣੇ ਕਿਲ੍ਹੇ ਦੀ ਦੀਵਾਰ ਨੂੰ ਪੂਰਾ ਕੀਤਾ। ਭਾਈ Bhudhu shah ਜੀ ਆਪਣੀਆਂ ਕੱਚੀਆਂ ਪਿੱਲੀਆਂ ਇੱਟਾਂ ਦੇ ਪੈਸੇ ਪੱਕੀਆਂ ਦੇ ਭਾਅ ਲੈ ਕੇ ਬੜੇ ਖੁਸ਼ ਹੋਏ। ਭਾਈ Bhudhu shah ਜੀ ਗੁਰੂ ਦੁਆਰਾ ਕੀਤੇ ਬਚਨ ਸੱਚ ਸਾਬਤ ਹੋਣ ਤੇ ਖੁਸ਼ੀ ਸਹਿਤ ਕਈ ਵਡਮੁੱਲੇ ਉਪਹਾਰ ਅਤੇ ਫਲਾਂ ਦੀ ਟੋਕਰੀ ਲੈ ਕੇ ਗੁਰੂ ਚਰਨਾਂ ਵਿੱਚ ਹਾਜ਼ਰ ਹੋ ਗਏ ਅਤੇ ਗੁਰੂ ਜੀ ਦੇ ਆਸ਼ੀਰਵਾਦ ਨੂੰ ਧੰਨਵਾਦ ਕਿਹਾ।
Guru Arjan Dev Ji ਨੇ ਭਾਈ Bhudhu shah ਜੀ ਨੂੰ ਕਿਹਾ, ਇਹ ਤੋਹਫੇ bhai kamliya ਨੂੰ ਪੇਸ਼ ਕਰਨੇ ਚਾਹੀਦੇ ਹਨ, ਕਿਉਂਕਿ ਉਸ ਨੂੰ ਭੁੱਖਾ ਰੱਖਿਆ ਗਿਆ ਸੀ। ਤੁਹਾਨੂੰ ਇਹ ਧਿਆਨ ਰੱਖਣਾ ਚਾਹੀਦਾ ਹੈ ਕਿ ਜਦੋਂ ਤੁਸੀਂ ਲੰਗਰ ਕਰਦੇ ਹੋ ਤਾਂ ਦਰਵਾਜ਼ਾ ਸਦਾ ਖੁੱਲ੍ਹਾ ਰਹਿਣਾ ਚਾਹੀਦਾ ਹੈ। ਸਾਰੇ ਜ਼ਰੂਰਤਮੰਦਾਂ ਨੂੰ ਉਹਨਾਂ ਦੀ ਤਸੱਲੀ ਦੇ ਅਨੁਸਾਰ ਖਵਾਇਆ ਜਾਣਾ ਚਾਹੀਦਾ ਹੈ, ਨਹੀਂ ਤਾਂ ਲੰਗਰ ਲਗਾਉਣ ਦੇ ਝੂਠੇ ਦਿਖਾਵੇ ਦੀ ਕੋਈ ਲੋੜ ਨਹੀਂ ਹੈ। ਹੁਣ ਤੁਹਾਨੂੰ ਲਾਹੌਰ ਜਾ ਕੇ ਭਾਈ ਲੱਦਾ ਜੀ ਨੂੰ ਮਿਲਣਾ ਚਾਹੀਦਾ ਹੈ ਅਤੇ ਉਹਨਾਂ ਦੀ ਸਹਾਇਤਾ ਦੇ ਨਾਲ ਇਹਨਾਂ ਤੋਹਫਿਆਂ ਨੂੰ bhai kamliya ਨੂੰ ਪੇਸ਼ ਕਰਨਾ ਚਾਹੀਦਾ ਹੈ ਅਤੇ ਉਹਨਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ। ਜੇਕਰ ਉਹ ਤੁਹਾਨੂੰ ਮਾਫ ਕਰ ਦਿੰਦੇ ਹਨ ਤਾਂ ਤੁਹਾਡੇ ਆਵੇ ਦੀਆਂ ਇੱਟਾਂ ਕਦੀ ਵੀ ਕੱਚੀਆਂ ਨਹੀਂ ਰਹਿਣਗੀਆਂ। ਭਾਈ ਸਾਹਿਬ ਨੇ ਇੱਦਾਂ ਹੀ ਕੀਤਾ। ਜਦੋਂ bhai kamliya ਨੇ ਉਹਨਾਂ ਅਨਮੋਲ ਤੋਹਫਿਆਂ ਨੂੰ ਦੇਖਿਆ ਤਾਂ ਉਹਨਾਂ ਨੂੰ ਬਹੁਤ ਖੁਸ਼ੀ ਹੋਈ। ਉਹਨਾਂ ਨੇ ਭਾਈ Bhudhu shah ਜੀ ਨੂੰ ਇਸ ਸ਼ਰਤ ਉੱਤੇ ਮਾਫ ਕਰ ਦਿੱਤਾ ਕਿ ਉਹ ਉਹਨਾਂ ਨੌਕਰਾਂ ਨੂੰ ਦੰਡਿਤ ਕਰਨਗੇ ਜਿਨ੍ਹਾਂ ਨੇ ਉਹਨਾਂ ਨੂੰ ਆਪਣੇ ਘਰ ਵਿੱਚ ਪ੍ਰਵੇਸ਼ ਕਰਨ ਤੋਂ ਰੋਕਿਆ ਸੀ। ਅੱਗੇ ਲਈ Bhudhu shah ਜੀ ਨੇ ਇਹ ਗੱਲ ਪੱਲੇ ਬੰਨ੍ਹ ਲਈ ਕਿ ਨੰਗੇ ਅਤੇ ਭੁੱਖੇ ਦੀ ਪਰਮਾਤਮਾ ਪਹਿਲਾਂ ਸੁਣਦਾ ਹੈ। ਨੰਗੇ ਨੂੰ ਕੱਪੜਾ ਅਤੇ ਭੁੱਖੇ ਨੂੰ ਅੰਨ ਦੇਣ ਵਾਲੇ ਦੀਆਂ ਮੁਰਾਦਾਂ ਪਰਮਾਤਮਾ ਆਪ ਪੂਰੀਆਂ ਕਰਦਾ ਹੈ। ਭਾਈ Bhudhu shah ਜੀ ਦੀ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਦਇਆ ਅਤੇ ਨਿਮਰਤਾ ਹੀ ਸੱਚੀ ਆਤਮਿਕ ਤਰੱਕੀ ਹੈ। sikhi ਵਿੱਚ ਸਾਨੂੰ ਸੇਵਾ ਦੇ ਮਾਰਗ ਉੱਤੇ ਚੱਲਣਾ ਸਿਖਾਇਆ ਜਾਂਦਾ ਹੈ। ਇਹ ਗੱਲ ਹਮੇਸ਼ਾ ਸੁਣੀ ਜਾਂਦੀ ਹੈ ਕਿ ਹਮੇਸ਼ਾ ਭੁੱਖੇ ਅਤੇ ਨੰਗੇ ਦੀ ਸੇਵਾ ਕਰਨੀ ਚਾਹੀਦੀ ਹੈ। ਭੁੱਖੇ ਨੂੰ ਅੰਨ ਅਤੇ ਨੰਗੇ ਨੂੰ ਕੱਪੜਾ ਦੇਣਾ ਸਿੱਖ ਇਤਿਹਾਸ ਦੇ ਮੂਲ ਸਿਧਾਂਤਾਂ ਵਿੱਚੋਂ ਇੱਕ ਹੈ। ਸਾਨੂੰ ਹਰ ਲੋੜਵੰਦ ਅਤੇ ਭੁੱਖੇ ਦੀ ਮਦਦ ਕਰਨੀ ਚਾਹੀਦੀ ਹੈ ਅਤੇ ਲੰਗਰ ਬਿਨਾਂ ਕਿਸੇ ਭੇਦ ਭਾਵ ਤੇ ਵਰਤਾਉਣਾ ਚਾਹੀਦਾ ਹੈ। ਦੋਸਤੋ, ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਸਾਖੀ ਦਾ ਆਨੰਦ ਲਿਆ ਹੋਵੇਗਾ। ਜੇਕਰ ਤੁਹਾਨੂੰ ਇਹ ਸਾਖੀ ਪਸੰਦ ਆਈ ਹੋਵੇ ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਅਤੇ ਹੋਰ ਪ੍ਰੇਰਨਾਦਾਇਕ ਕਹਾਣੀਆਂ ਲਈ ਸਾਡੇ ਚੈਨਲ ਨੂੰ ਫੋਲੋ ਕਰੋ। ਸਿੱਖ ਇਤਿਹਾਸ ਦੀਆਂ ਇਹਨਾਂ ਸਿੱਖਿਆਵਾਂ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪਹੁੰਚਾਉਣ ਲਈ ਸਾਡੀ ਮਦਦ ਕਰੋ। ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਅਸੀਂ ਸਿੱਖ ਇਤਿਹਾਸ ਦੀਆਂ ਇਹਨਾਂ ਮਹਾਨ sakhiyaan ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪਹੁੰਚਾ ਸਕੀਏ। ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾ ਦਿਓ ਅਤੇ ਇਹ ਵੀ ਦੱਸਿਓ ਕਿ ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ। ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰੋ। ਵੀਡੀਓ ਵੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।